ਤੁਹਾਨੂੰ ਦੱਸਾਂਗੇ ਮੂਹਰੀ ਕਿਵੇਂ ਬਣਾਈ ਜਾਂਦੀ ਹੈ, ਬੁਕਰਮ ਕਿਵੇਂ ਜੜੀ ਜਾਂਦੀ ਹੈ ਪੌਂਚਿਆਂ ਤੇ। ਹਾਂਜੀ, ਪਹਿਲਾਂ ਆਪਾਂ ਇਹ ਆਪਣਾ ਪੌਂਚਾ ਹੈ ਜੀ, ਆਪਣੀ ਸਲਵਾਰ ਰੈਡੀ ਹੋ ਗਈ ਹੈ। ਇਹ ਆਪਾਂ ਬੁਕਰਮ ਲੈ ਲਈ, ਬੁਕਰਮ ਦੇ ਉੱਪਰ ਆਪਾਂ ਕੱਪੜਾ ਅਟੈਚ ਕਰ ਲਿਆ ਏ। ਹੁਣ ਆਪਾਂ ਇਹਨੂੰ ਇਸ ਤਰ੍ਹਾਂ ਉੱਪਰ ਰੱਖ ਦੇਣਾ। ਆਪਾਂ ਕੀ ਕਰਨਾ ਜੀ, ਜਿਹੜੀਆਂ ਆਹ ਸੀਨਾਂ ਏ, ਆਹ ਦੋਨੋਂ ਇਹ ਸੀਨਾਂ ਨੂੰ ਆਪਾਂ ਇਸ ਤਰ੍ਹਾਂ ਮਿਲਾ ਲੈਣਾ, ਇਹਦਾ ਆਪਾਂ ਸੈਂਟਰ ਕਰ ਲੈਣਾ। ਇਸ ਤਰ੍ਹਾਂ ਸੈਂਟਰ ਕਰਕੇ ਆਪਾਂ ਟੋਕ ਲਗਾ ਲੈਣੀ ਹੈ। ਇਵੇਂ ਹੀ ਆਪਾਂ ਜੀ ਬੁਕਰਮ ਦਾ ਸੈਂਟਰ ਕਰ ਲੈਣਾ। ਬੁਕਰਮ ਤੇ ਵੀ ਆਪਾਂ ਇੱਥੇ ਨਿਸ਼ਾਨੀ ਲਾ ਦੇਣੀ ਹੈ। ਹਾਂਜੀ, ਹੁਣ ਆਪਾਂ ਟੋਕ ਦੇ ਨਾਲ ਇਹ ਨਿਸ਼ਾਨੀ ਨੂੰ ਅਟੈਚ ਕਰ ਦੇਣਾ ਇਸ ਤਰ੍ਹਾਂ। ਇਸ ਤਰ੍ਹਾਂ ਆਪਾਂ ਇਹ ਬੁਕਰਮ ਨਾਲ ਅਟੈਚ ਕਰ ਦੇਣੀ ਆ ਪੌਂਚਿਆਂ ਦੇ।
ਖਾ ਲਈ ਤੁਸੀਂ ਅੱਜ?
ਲੈ ਜੀ, ਹੁਣ ਆਪਾਂ ਇਸ ਤਰ੍ਹਾਂ ਇਹਨੂੰ ਫੋਲਡ ਕਰ ਦੇਣਾ ਇਸ ਤਰ੍ਹਾਂ। ਇਹਦੇ ਨਾਲ ਨਾਲ ਇੱਕ ਸਿਲਾਈ ਲਗਾ ਦੇਣੀ ਆ। ਇੱਕ ਆਪਾਂ ਇਹਦੇ ਉੱਪਰ ਸਿਲਾਈ ਲਗਾ ਦੇਣੀ ਹੈ ਜੀ।
ਇਹ ਆਪਣਾ ਜੀ ਪੌਂਚਾ ਹੈ ਜਿਹੜਾ ਬੁਕਰਮ ਸਮੇਤ ਅਟੈਚ ਹੋ ਗਿਆ ਹੈ। ਹੁਣ ਆਪਾਂ ਇਹਨੂੰ ਵਿੱਚੋਂ ਭਰ ਦੇਣਾ, ਫਿਲ ਕਰ ਦੇਣਾ ਪੂਰਾ। ਇਸੇ ਤਰ੍ਹਾਂ ਹੀ ਆਪਾਂ ਇੱਧਰਲੇ ਪਾਸੇ ਲਗਾ ਦੇਣੀ ਆ ਬੁਕਰਮ ਜੀ, ਇਹਦਾ ਸੈਂਟਰ ਕਰਕੇ ਤੇ ਉੱਪਰ ਆਪਾਂ ਇਸ ਤਰ੍ਹਾਂ ਅਟੈਚ ਕਰ ਦੇਣੀ ਆ ਤੇ ਫਿਰ ਆਪਾਂ ਇਹਨੂੰ ਫੋਲਡ ਕਰਕੇ ਇਹ ਵੀ ਆਪਣਾ ਇਸ ਤਰ੍ਹਾਂ ਹੀ ਪੌਂਚਾ ਬਣ ਜਾਣਾ, ਜਿਸ ਤਰ੍ਹਾਂ ਆਪਣਾ ਆਹ ਬਣ ਗਿਆ। ਆਪਾਂ ਮਰ ਲਈ ਪੂਰੀ। ਹੁਣ ਆਪਾਂ ਇਹਦੀ ਸੀਨ ਲਗਾਉਣੀ ਆ। ਆਹ ਜਿਹੜੀਆਂ ਸਿਲਾਈ ਹੁੰਦੀ ਹੈ ਨਾ ਜੀ ਪੌਂਚੇ ਵਾਲੀ, ਇਹਨਾਂ ਦੋਨਾਂ ਨੂੰ ਆਪਸ ਵਿੱਚ ਇਸ ਤਰ੍ਹਾਂ ਮਿਲਾ ਦੇਣਾ ਇੱਕੋ ਜਿਹਾ। 5 ਮੂਹਰੀ ਰੱਖਣੀ ਆ ਆਪਾਂ ਜੀ, 5 ਤੇ ਨਿਸ਼ਾਨ ਲਾ ਦੇਣਾ। ਉੱਪਰੋਂ ਆਪਾਂ ਲਾਉਣਾ ਹੈ ਜੀ 6 ਤੇ। ਇਸ ਤਰ੍ਹਾਂ ਸੀਨ ਲਾਉਣੀ ਹੈ ਆਪਾਂ। ਹੁਣ ਆਪਾਂ ਸਲਵਾਰ ਸਟਿਚ ਕਰ ਲਈ ਆ, ਆਪਾਂ ਕੱਪੜੇ ਵੀ ਲਾਹੁਣ ਜਾ ਵੜੀਏ ਬਾਹਰੋਂ, ਤਰੇਲ ਪੈਣੀ ਸ਼ੁਰੂ ਹੋ ਗਈ ਆ। ਤੇ ਹੁਣ ਆਪਾਂ ਕੱਪੜੇ ਸਾਰੇ ਲਾਹ ਕੇ ਤਾਰ ਤੋਂ ਤੇ ਅੰਦਰ ਰੱਖ ਦਈਏ, ਸੁਕਾ ਕੇ ਪਾਏ ਸੀਗੇ ਤੇ ਧੁੱਪ ਤਾਂ ਨਿਕਲਦੀ ਨਹੀਂ, ਕੱਪੜੇ ਅੰਦਰੋਂ ਬਾਹਰ ਤੇ ਬਾਹਰੋਂ ਅੰਦਰ, ਬਸ ਹੁਣ ਸਰਦੀ ਸਰਦੀ ਤਾਂ ਇਹੀ ਚੱਲਣਾ ਕੰਮ। ਹਾਂਜੀ, ਹੁਣ ਆਪਾਂ ਆਲੂ ਦੇ ਫਰਾਈਜ਼ ਬਣਾਉਣ ਲੱਗੇ ਹਾਂ। ਬੱਚੇ ਕਹਿੰਦੇ ਮੰਮਾ ਫਰਾਈਜ਼ ਖਾਣੇ ਆ, ਆਲੂਆਂ ਦੇ ਫਰਾਈਜ਼ ਬਣਾ ਕੇ ਦਿਓ। ਤੇ ਮੈਂ ਕਿਹਾ ਚਲੋ ਆਪਾਂ ਚੁੱਲ੍ਹੇ 'ਤੇ ਹੀ ਅੱਗ ਮਚਾਉਂਦੇ ਹਾਂ ਤੇ ਨਾਲੇ ਆਪਾਂ ਫਰਾਈਜ਼ ਬਣਾ ਕੇ ਖਾ ਲਾਂਗੇ, ਨਾਲੇ ਆਪਾਂ ਅੱਗ ਸੇਕ ਲਾਂਗੇ। ਸਰਦੀ ਬਹੁਤ ਜ਼ਿਆਦਾ ਹੈ, ਤੁਹਾਨੂੰ ਪਤਾ ਹੀ ਹੈ, ਠੰਢ ਬਹੁਤ ਜ਼ਿਆਦਾ ਹੈ, ਕੋਈ ਕੰਮ ਕਰਨ ਨੂੰ ਵੀ ਜੀਅ ਨਹੀਂ ਕਰਦਾ, ਪਰ ਤੁਹਾਨੂੰ ਪਤਾ ਕੰਮ ਤਾਂ ਕਰਨਾ ਹੀ ਪੈਣਾ। ਤੇ ਨਾਲੇ ਅਸੀਂ ਚੁੱਲ੍ਹੇ ਵਿੱਚ ਅੱਗ ਮਚਾ ਕੇ ਤੇ ਅੱਗ ਸੇਕ ਲਈ ਆ ਤੇ ਨਾਲੇ ਅਸੀਂ ਫਰਾਈਜ਼ ਬਣਾ ਕੇ ਖਾ ਲਏ ਆ ਜੀ। ਜੀ ਅੱਜ ਦਾ ਵਲੋਗ ਤੁਹਾਨੂੰ ਸਾਡਾ ਵਧੀਆ ਲੱਗਿਆ ਹੈ ਤਾਂ ਮੇਰੇ ਚੈਨਲ ਨੂੰ ਲਾਈਕ ਐਂਡ ਸ਼ੇਅਰ ਕਮੈਂਟ ਜ਼ਰੂਰ ਕਰਿਓ ਜੀ। ਜੇ ਨਵੇਂ ਹੋ ਤਾਂ ਮੇਰੇ ਚੈਨਲ ਤੇ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਧੰਨਵਾਦ।